ਰੱਦ ਕਰੋ, ਰੱਦ ਕਰੋ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇਦਾਰ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਬੱਸਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਬੱਸਾਂ ਦਾ ਪ੍ਰਬੰਧ ਕਰੋ। ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਸੈਂਟਰ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮਾਰੂ ਨੀਤੀਆਂ ਰੱਦ ਕਰੋ, ਰੱਦ ਕਰੋ, ਰੱਦ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, ਪੰਜਾਬ roadways Punbus P R T C contract worker union ਸੂਬੇ ਦਾ ਮੀਤ ਪ੍ਰਧਾਨ ਹੈ ਜੀ।
ਅੱਜ ਹੜਤਾਲ ਦਾ ਐਲਾਨ ਕਰਿਆ, ਕੀ ਕਾਰਨ ਹੈ ਜੀ?
ਬਿਲਕੁਲ ਜੀ, ਜਿਹੜੀ ਅਸੀਂ ਹੜਤਾਲ ਹੈ, ਇਹ ਜਿਹੜੀ ਨੌਂ ਤਰੀਕ ਦੀ ਹੜਤਾਲ ਹੈ, ਇਹ ਇੱਕ ਦੇਸ਼ ਵਿਆਪੀ ਹੜਤਾਲ ਹੈ ਜੀ। ਟ੍ਰੇਡ ਜਥੇਬੰਦੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ, ਬਾਕੀ ਹੋਰ ਅਦਾਰਿਆਂ ਵੱਲੋਂ ਜਿਹੜੀ ਅੱਜ ਦੀ ਹੜਤਾਲ ਦੀ ਕਾਲ ਦਿੱਤੀ ਗਈ ਹੈ, ਇਹਦੇ ਵਿੱਚ ਟਰਾਂਸਪੋਰਟ ਦੇ ਜਿਹੜੇ ਕਾਮੇ ਆ, ਕੱਚੇ ਮੁਲਾਜ਼ਮ ਆ, ਇਹਨਾਂ ਵੱਲੋਂ ਵੀ ਸੌ ਪਰਸੈਂਟ ਹੜਤਾਲ ਦਾ ਸਮਰਥਨ ਕੀਤਾ ਗਿਆ ਜੀ। ਤੇ ਨਾਲ ਦੀ ਨਾਲ ਤੁਹਾਨੂੰ ਮੈਂ ਦੱਸਾਂ, ਨੌਂ, ਦਸ, ਗਿਆਰਾਂ ਦੀ ਅਸੀਂ ਸਾਡੀ ਕੱਚੇ ਮੁਲਾਜ਼ਮਾਂ ਦੀ ਟਰਾਂਸਪੋਰਟ ਪਨਬੱਸ ਤੇ ਪੀਆਰਟੀਸੀ ਦੇ ਮੁਲਾਜ਼ਮਾਂ ਦੀ ਜਿਹੜੀ ਤਿੰਨ ਰੋਜ਼ਾ ਹੜਤਾਲ ਹੈ, ਉਹ ਆਪਣੀਆਂ ਮੰਗਾਂ ਨੂੰ ਮੁੱਖ ਰੱਖ ਕੇ ਰੱਖੀ ਗਈ ਹੈ ਜੀ।
ਮੁੱਖ ਮੰਗਾਂ ਕੀ ਤੁਹਾਡੀ?
ਮੁੱਖ ਮੰਗਾਂ ਸਾਡੀਆਂ ਕੱਚੇ ਮੁਲਾਜ਼ਮ ਪੱਕੇ ਕਰੋ ਜੀ, ਠੇਕੇਦਾਰੀ ਸਿਸਟਮ ਹੈ ਜਿਹੜਾ ਉਹਨੂੰ ਬੰਦ ਕੀਤਾ ਜਾਵੇ, ਤਨਖਾਹਾਂ ਦੇ ਵਿੱਚ ਇਕਸਾਰਤਾ, ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ ਤੇ ਵਿਭਾਗ ਦੇ ਵਿੱਚ ਆਪਣੀਆਂ ਵਿਭਾਗ ਦੀਆਂ ਬੱਸਾਂ ਪਾਈਆਂ ਜਾਣ, ਮਾਰੂ ਕੰਡੀਸ਼ਨਾਂ ਰੱਦ ਕੀਤੀਆਂ ਜਾਣ ਤੇ ਨਾਲ ਦੀ ਨਾਲ ਜਿਹੜੇ ਸਾਥੀ ਸਾਡੇ ਅਪੀਲ ਰਿਜੈਕਟ ਬਹਾਲ ਕੀਤੇ ਜਾਣ।
ਇਸ ਬਾਬਤ ਕੋਈ ਮੀਟਿੰਗ ਹੋਈ ਤੁਹਾਡੀ ਸਰਕਾਰ ਨਾਲ?
ਦੇਖੋ ਜੀ, ਇੱਕ ਮਹੀਨਾ ਹੋ ਗਿਆ ਸਾਡਾ ਜਿਹੜਾ ਜਥੇਬੰਦੀ ਵੱਲੋਂ ਨੋਟਿਸ ਅਸੀਂ ਸਰਕਾਰ ਨੂੰ ਭੇਜਦੇ ਹਾਂ, ਅਸੀਂ ਸਾਡੀ ਮੈਨੇਜਮੈਂਟ ਨੂੰ ਭੇਜਦੇ ਹਾਂ, ਉੱਚ ਅਧਿਕਾਰੀਆਂ ਤੱਕ ਸਾਡਾ ਜਿਹੜਾ ਨੋਟਿਸ ਜਾਂਦਾ ਹੈਗਾ, ਪਰ ਹਾਲ ਤੱਕ ਸਾਡੇ ਸਰਕਾਰ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਕੋਈ ਸੱਦਾ ਨਹੀਂ ਆਇਆ ਜੀ।
ਤਿੰਨ ਦਿਨ ਬਾਅਦ ਤੁਹਾਡੇ ਨਾਲ ਕੋਈ ਹੱਲ ਹੁੰਦਾ, ਅਗਲੀ ਰਣਨੀਤੀ ਕੀ ਰਹੇਗੀ?
ਦੇਖੋ ਜੀ, ਜੇ ਤਿੰਨ ਦਿਨ ਇਹ ਸਰਕਾਰ ਨੇ ਸਾਡੀ ਹੜਤਾਲ ਨੂੰ ਅਣਗੌਲਿਆ ਕੀਤਾ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੜਤਾਲ ਨੂੰ ਅਣਮਿੱਥੇ ਸਮੇਂ ਲਈ ਲੈ ਕੇ ਜਾਵਾਂਗੇ।
ਕਿੰਨੇ ਕੁ ਡਿਪੂ ਜਿਹੜੇ ਪ੍ਰਭਾਵਿਤ ਹੋ ਰਹੇ ਹੜਤਾਲ ਨਾਲ?
ਪੂਰੇ ਪੰਜਾਬ ਦੇ ਸਤਾਈ ਡਿਪੂ ਆ ਜੀ, ਦੋ ਸਬ ਡਿਪੂ ਆ, ਉਨੱਤੀ ਡਿਪੂ ਆ ਸਾਡੇ। ਲਗਭਗ ਸਾਰੇ ਸਾਥੀ ਜਿੰਨੇ ਵੀ ਹੈਗੇ ਅੱਠ ਹਜ਼ਾਰ ਤੋਂ ਲੈ ਕੇ ਪਚਾਸੀ ਸੌ ਦੇ ਵਿੱਚ ਮੁਲਾਜ਼ਮ ਆ ਜਿਹੜਾ ਕੱਚਾ ਕੰਟਰੈਕਟ ਤੇ, ਸਾਰੇ ਮੁਲਾਜ਼ਮਾਂ 'ਚ ਸਟ੍ਰਾਈਕ ਤੇ ਆ ਜੀ।
ਤੁਸੀਂ ਲੋਕ ਵੀ ਦੇਖ ਰਹੇ ਹੋ ਖੱਜਲ ਖੁਆਰ ਹੋ ਰਹੇ ਨੇ, ਕਿਵੇਂ ਦੇਖਦੇ ਹੋ? ਲੋਕੀ ਵੀ ਖੱਜਲ ਖੁਆਰ ਹੋ ਰਹੇ ਸ਼ਾਮ।
ਦੇਖੋ ਜੀ, ਲੋਕੀ ਪਰੇਸ਼ਾਨ ਹੁੰਦੇ ਆ, ਅਸੀਂ ਤੁਹਾਡੇ ਚੈਨਲ ਰਾਹੀਂ ਉਹਨਾਂ ਤੋਂ ਅਸੀਂ ਮਾਫੀ ਮੰਗਦੇ ਆ, ਕਿਉਂਕਿ ਅਸੀਂ ਮੀਡੀਆ ਦੇ ਰਾਹੀਂ ਲਗਭਗ ਪਹਿਲਾਂ ਮੈਸੇਜ ਦੇਤਾ ਸੀ ਵੀ ਆਹ ਤਿੰਨ ਰੋਜ਼ਾ ਹੜਤਾਲ ਆ। ਇਹਦੇ ਜ਼ਿੰਮੇਵਾਰ ਜਿਹੜੇ ਲੋਕ ਪਰੇਸ਼ਾਨ ਹੋ ਰਹੇ ਨੇ ਪੰਜਾਬ ਸਰਕਾਰ ਆ, ਸਾਡੀ ਮੈਨੇਜਮੈਂਟ ਹੈ। ਜਦੋਂ ਕਿ ਇਹ ਮੰਗਾਂ ਮੰਨ ਕੇ ਵੀ, ਪੱਤਰ ਜਾਰੀ ਕਰਕੇ ਵੀ ਸਾਡੀਆਂ ਮੰਗਾਂ ਨਹੀਂ ਮੰਨਦੇ, ਅਸੀਂ ਪ੍ਰੋਟੈਸਟ ਕਰਨ ਲਈ ਮਜਬੂਰ ਹੁੰਦੇ ਹਾਂ। ਕਿਤੇ ਨਾ ਕਿਤੇ ਇਹ ਮੈਨੇਜਮੈਂਟ ਤੇ ਸਰਕਾਰ ਦੀ ਲਾਪਰਵਾਹੀ ਹੈ। ਇਹ ਲਾਪਰਵਾਹੀ ਦਾ ਜਿਹੜਾ ਸ਼ਿਕਾਰ ਹੈ ਇਹ ਆਮ ਪਬਲਿਕ ਹੋ ਰਹੀ ਹੈ ਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਲਤਾਨ ਸਿੰਘ ਹੈ।
ਸੁਲਤਾਨ ਜੀ, ਹੜਤਾਲ ਕੀਤੀ ਜਾ ਰਹੀ ਹੈ, ਕੀ ਲੱਗਦਾ ਹੈਗਾ ਜਿਹੜੀ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ, ਇਹਦੇ ਬਾਰੇ ਅਸੀਂ ਤਕਰੀਬਨ ਇੱਕ ਮਹੀਨਾ ਪਹਿਲਾਂ ਨੋਟਿਸ ਜਿਹੜਾ ਸਰਕਾਰ ਨੂੰ ਦੇ ਦਿੱਤਾ ਸੀ। ਇਹਦੇ ਵਾਸਤੇ ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਆ। ਸਾਨੂੰ ਮਜਬੂਰ ਹੋ ਕੇ ਅੱਜ ਜਿਹੜਾ ਇਹ ਹੜਤਾਲ ਤੇ ਬਹਿਣਾ ਪਿਆ ਜੀ।
ਤਾਂ ਜੀ, ਤੁਹਾਨੂੰ ਹਰ ਵਾਰੀ ਬੁਲਾਇਆ ਜਾਂਦਾ ਹੈ, ਭਰੋਸਾ ਦਿੱਤਾ ਜਾਂਦਾ ਕਿ ਸਾਰੀਆਂ ਮੰਗਾਂ ਮੰਨ ਲਾਂਗੇ। ਕੀ ਲੱਗਦਾ ਕਿਤੇ ਨਾ ਕਿਤੇ ਸਰਕਾਰ ਸੰਜੀਦਾ ਨਹੀਂ ਹੈਗੀ ਇਹ ਕੰਮ?
ਬਿਲਕੁਲ ਜੀ, ਸਰਕਾਰ ਜਿਸ ਤਰ੍ਹਾਂ ਦਾ ਵਤੀਰਾ ਵਰਤ ਰਹੀ ਹੈ, ਉਹ ਬਿਲਕੁਲ ਸੰਜੀਦਾ ਨਹੀਂ ਹੈ। ਸਰਕਾਰ ਸਿਰਫ ਸਮਾਂ ਲੰਘਾਉਣ ਵਾਲੀ ਗੱਲ ਕਰਦੀ ਹੈ। ਮੰਗਾਂ ਮੰਨ ਵੀ ਲੈਂਦੀ ਹੈ, ਮੀਟਿੰਗਾਂ ਵੀ ਸਾਡੇ ਨਾਲ ਕਰ ਲੈਂਦੀ ਹੈ। ਤਕਰੀਬਨ ਟਰਾਂਸਪੋਰਟ ਮੰਤਰੀ ਨਾਲ ਹੀ ਪੱਚੀ ਤੋਂ ਤੀਹ ਮੀਟਿੰਗਾਂ ਹੋ ਚੁੱਕੀਆਂ ਹੋਣੀਆਂ, ਪਰ ਹਰ ਵਾਰ ਭਰੋਸਾ ਦੇ ਕੇ ਸਾਡੀ ਜਿਹੜੀ ਹੜਤਾਲ ਚੁਕਵਾ ਕੇ ਵੀ ਤੁਹਾਨੂੰ ਸਮਾਂਬੱਧ ਵੀ ਕਰ ਦਿੰਦੇ ਨੇ ਵੀ ਇੰਨੇ ਸਮੇਂ ਦੇ ਵਿੱਚ, ਮਹੀਨੇ ਦੇ ਵਿੱਚ ਜਾਂ ਪੰਦਰਾਂ ਦਿਨਾਂ ਦੇ ਵਿੱਚ ਵੀ ਤੁਹਾਡਾ ਹੱਲ ਕਰ ਦਿੱਤਾ ਜਾਏਗਾ, ਪਰ ਹਾਲੇ ਤੱਕ ਸਾਡਾ ਕੋਈ ਕਿਸੇ ਤਰ੍ਹਾਂ ਦਾ ਹੱਲ ਨਹੀਂ ਕੀਤਾ ਗਿਆ।